ਪਾਕਿਸਤਾਨ ਜਾਣ ਵਾਲੇ ਭਾਰਤੀ ਸਿੱਖ ਸ਼ਰਧਾਲੂਆਂ ਦੇ ਸਮੂਹ 'ਚੋਂ ਕਪੂਰਥਲਾ ਦੀ ਇੱਕ ਔਰਤ Sarabjit ਕੌਰ, ਜਿਸ ਨੇ ਪਾਕਿਸਤਾਨ ਜਾ ਕੇ ਨਿਕਾਹ ਕਰ ਲਿਆ, ਉਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦੱਸ ਦਈਏ ਕਿ ਹੁਣ Sarabjit ਨੂੰ ਲੈ ਕੇ ਇੱਕ ਨਵਾਂ ਖੁਲਾਸਾ ਹੋਇਆ ਹੈ। ਸ਼ੁਰੂ ਦੇ ਵਿੱਚ Sarabjit ਦੇ ਲਾਪਤਾ ਹੋਣ ਦੀ ਰਿਪੋਰਟ ਜਿਹੜੀ ਹੈ ਉਹ ਹੋਈ ਸੀ, ਪਰ ਜਾਂਚ ਤੋਂ ਪਤਾ ਲੱਗਾ ਹੈ ਕਿ ਉਹ ਲਾਪਤਾ ਨਹੀਂ ਹੋਈ, ਸਗੋਂ ਉਸਨੇ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਰੱਖ ਲਿਆ ਸੀ ਅਤੇ ਪਾਕਿਸਤਾਨ ਦੇ ਵਿੱਚ ਧਰਮ ਬਦਲ ਕੇ ਵਿਆਹ ਕਰਵਾ ਲਿਆ ਸੀ। ਇਸ ਪੂਰੇ ਮਾਮਲੇ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਭੂਮਿਕਾ ਤੇ ਵੀ ਸਵਾਲ ਚੁੱਕੇ ਜਾ ਰਹੇ ਹਨ। ਹਾਲਾਂਕਿ SGPC ਦੇ ਵੱਲੋਂ ਸਪਸ਼ਟੀਕਰਨ ਦਿੱਤਾ ਗਿਆ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਹਲਕਾ ਸੁਲਤਾਨਪੁਰ ਲੋਧੀ ਦੀ SGPC member ਬੀਬੀ ਗੁਰਪ੍ਰੀਤ ਕੌਰ ਨੇ ਇੱਕ ਜਾਣਕਾਰੀ ਸਾਂਝੀ ਕੀਤੀ ਹੈ। ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਕਿਹਾ ਕਿ ਕੁਝ ਸਮਾਂ ਪਹਿਲਾਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਵਿਖੇ ਸ਼ਰਧਾਲੂਆਂ ਤੋਂ ਦਸਤਾਵੇਜ਼ ਮੰਗੇ ਗਏ ਸਨ। Sarabjit ਕੌਰ ਨੇ ਬੇਨਤੀ ਦੇ ਹਿੱਸੇ ਵਜੋਂ ਆਪਣਾ ਪਾਸਪੋਰਟ ਜਮ੍ਹਾਂ ਕਰਵਾਇਆ। ਉਹਨਾਂ ਨੇ ਪਿੰਡ ਦੇ ਨੰਬਰਦਾਰ ਨਾਲ ਸੰਪਰਕ ਕੀਤਾ, ਆਪਣੀ ਪਛਾਣ ਅਤੇ ਰਿਹਾਇਸ਼ ਦੀ ਪੁਸ਼ਟੀ ਕੀਤੀ ਅਤੇ ਫਾਈਲ ਸ਼੍ਰੋਮਣੀ ਕਮੇਟੀ ਨੂੰ ਭੇਜ ਦਿੱਤੀ। ਫਾਈਲ ਵਾਪਸ ਨਹੀਂ ਕੀਤੀ ਗਈ, ਨਾ ਹੀ ਕੋਈ ਗਲਤੀ ਦੀ ਸੂਚਨਾ ਮਿਲੀ ਤੇ ਨਾ ਹੀ ਇਸ ਨੂੰ ਠੀਕ ਕਰਕੇ ਵਾਪਸ ਭੇਜਿਆ ਗਿਆ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਨੂੰ Sarabjit ਕੌਰ ਦੇ ਵੱਲੋਂ ਕਰਤਾਰਪੁਰ ਲਾਂਘੇ ਦੇ ਦਰਸ਼ਨ ਲਈ ਕਦੇ ਕੋਈ ਅਰਜ਼ੀ ਨਹੀਂ ਮਿਲੀ। ਜਦੋਂ Sarabjit ਕੌਰ ਦੀ ਗੈਰ ਹਾਜ਼ਰੀ ਦਾ ਪਤਾ ਲੱਗਿਆ ਤਾਂ ਬੀਬੀ ਗੁਰਪ੍ਰੀਤ ਦੇ ਲੰਬਰਦਾਰ ਅਤੇ ਗੁਰਦੁਆਰਾ ਸਾਹਿਬ ਦੇ ਰਿਕਾਰਡ ਕੀਪਰ ਦੇ ਨਾਲ ਮਿਲ ਕੇ ਉਸਦੇ ਘਰ ਦੀ ਜਾਂਚ ਕੀਤੀ ਤਾਂ ਉਸਦੇ ਪੁੱਤਰਾਂ ਨੇ ਦੱਸਿਆ ਹੈ ਕਿ ਉਹਨਾਂ ਦਾ ਆਪਣੀ ਮਾਂ ਨਾਲ ਕੋਈ ਸਬੰਧ ਨਹੀਂ ਹੈ, ਉਹ ਪਾਕਿਸਤਾਨ ਤੋਂ ਵਾਪਸ ਨਹੀਂ ਆਈ। ਸ਼੍ਰੋਮਣੀ ਕਮੇਟੀ ਦੀ ਭੂਮਿਕਾ ਤੇ ਟਿੱਪਣੀ ਕਰਦੇ ਹੋਏ ਬੀਬੀ ਗੁਰਪ੍ਰੀਤ ਕੌਰ ਨੇ ਕਿਹਾ ਕਿ ਉਹਨਾਂ ਦੀ ਇੱਕੋ ਇੱਕ ਭੂਮਿਕਾ ਇਹ ਯਕੀਨੀ ਬਣਾਉਣਾ ਸੀ ਕਿ ਸ਼ਰਧਾਲੂਆਂ ਦੇ ਪਿੰਡ ਸਥਾਈ ਨਿਵਾਸੀ ਸਨ। ਅਪਰਾਧਿਕ ਰਿਕਾਰਡ ਜਾਂ ਹੋਰ ਪਿਛੋਕੜ ਦੀ ਜਾਂਚ ਕਰਨਾ ਪੰਜਾਬ ਤੇ ਭਾਰਤ ਸਰਕਾਰ ਦੀ ਜ਼ਿੰਮੇਵਾਰੀ ਸੀ। ਉਹਨਾਂ ਕਿਹਾ ਕਿ ਸ਼੍ਰੋਮਣੀ ਕਮੇਟੀ ਵਰਤਮਾਨ ਦੇ ਵਿੱਚ ਸ਼ਰਧਾਲੂਆਂ ਦੀ ਪਿਛੋਕੜ ਦੀ ਜਾਂਚ ਨਹੀਂ ਕਰਦੀ ਅਤੇ ਅਜੇ ਤੱਕ ਇਕੱਲੀਆਂ ਔਰਤਾਂ, ਤਲਾਕਸ਼ੁਦਾ ਜਾਂ ਵਿਧਵਾਵਾਂ ਤੇ ਪਾਬੰਦੀ ਲਗਾਉਣ ਲਈ ਕੋਈ ਨਿਰਦੇਸ਼ ਜਾਰੀ ਨਹੀਂ ਕੀਤੇ ਗਏ। ਉਹਨਾਂ ਨੇ ਸਰਕਾਰਾਂ ਨੂੰ ਅਪੀਲ ਕੀਤੀ ਹੈ ਕਿ ਅਜਿਹੀਆਂ ਘਟਨਾਵਾਂ ਨੂੰ ਦੁਬਾਰਾ ਹੋਣ ਤੋਂ ਰੋਕਣ ਲਈ ਸ਼ਰਧਾਲੂਆਂ ਦੇ ਰਿਕਾਰਡ ਦੀ ਪੂਰੀ ਤਰ੍ਹਾਂ ਜਾਂਚ ਯਕੀਨੀ ਬਣਾਈ ਜਾਵੇ। ਉਹਨਾਂ ਨੇ ਹੋਰ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਿਹੜੀਆਂ ਸੰਗਤਾਂ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਾਣਾ ਚਾਹੁੰਦੀਆਂ ਸਨ, ਉਹਦੇ ਲਈ ਉਹਨਾਂ ਨੇ ਜਿਹੜੇ ਪਾਸਪੋਰਟ ਸੀਗੇ ਉਹ ਗੁਰਦੁਆਰਾ ਬੇਰ ਸਾਹਿਬ ਵਿਖੇ ਡਿਪੋਜ਼ਿਟ ਕਰਵਾਉਂਦੇ ਸਨ। ਬੀਬੀ Sarabjit ਕੌਰ ਜੀ ਨੇ ਵੀ ਜਿਹੜਾ ਪਾਸਪੋਰਟ ਹੈ ਉਹ ਗੁਰਦੁਆਰਾ ਸਾਹਿਬ ਬੇਰ ਸਾਹਿਬ ਵਿਖੇ ਆਪਣਾ ਜਿਹੜਾ ਸਾਡੀ ਰਿਕਾਰਡ ਕੀਪਰ ਹੈ ਉਹਨਾਂ ਕੋਲ ਜਮ੍ਹਾਂ ਕਰਾਇਆ।
ਸੋ ਜੋ ਉਸ ਇਲਾਕੇ ਦੇ ਸਾਡੇ ਮੋਤਬਰ ਨੇ, ਅਮਾਨੀਪੁਰ ਦੇ ਸਾਡੇ ਨੰਬਰਦਾਰ ਸਾਹਿਬ ਸਰਦਾਰ ਅਰਜਨ ਸਿੰਘ ਜੀ, ਕਿਉਂਕਿ ਬੀਬੀ ਸੀਗੀ, ਮੈਂ ਕਿਹਾ ਜੀ ਇਹ ਤਾਂ ਬੀਬੀ ਸਰਬਜੀਤ ਕੌਰ ਜੀ ਜਾਣਾ ਚਾਹੁੰਦੇ ਨੇ ਬਾਹਰ ਪਾਕਿਸਤਾਨ ਦੀ ਯਾਤਰਾ ਲਈ। ਇਨਫੈਕਟ ਮੈਨੂੰ ਨੰਬਰਦਾਰ ਸਾਹਿਬ ਦਾ ਫੋਨ ਆਇਆ ਕਿ ਬੀਬੀ ਸਾਡੇ ਪਿੰਡ ਦੀ ਬੀਬੀ ਹੈ, ਉਹ ਜਾਣਾ ਚਾਹੁੰਦੀ ਹੈ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਲਈ। ਤੇ ਮੈਂ ਕਿਹਾ ਜੀ ਜੇ ਉਹ ਜਾਣਾ ਚਾਹੁੰਦੇ ਨੇ ਤੇ ਬੇਰ ਸਾਹਿਬ ਜਾ ਕੇ ਆਪਣਾ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਉਣ। ਸੋ ਮੈਂ ਫਿਰ ਨੰਬਰਦਾਰ ਸਾਹਿਬ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਮੇਰੇ ਪਿੰਡ ਦੀ ਬੀਬੀ ਹੈ ਤੇ ਉਹ ਜਾਣਾ ਚਾਹੁੰਦੀ ਹੈ। ਸੋ ਮੈਂ ਉਹ ਜਿਹੜਾ ਪਾਸਪੋਰਟ ਹੈ ਉਹ ਰਿਕਮੈਂਡ ਕੀਤਾ ਤੇ ਆਪਣਾ ਜਿਹੜਾ ਯਾਤਰਾ ਬ੍ਰਾਂਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉੱਥੇ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਇਆ ਹੈ ਬੇਰ ਸਾਹਿਬ ਤੋਂ ਜਾ ਕੇ, ਜਿਹੜੇ ਸਾਡੇ ਰਿਕਾਰਡ ਕੀਪਰ ਨੇ।
ਬੀਬੀ ਜੀ, ਇਹ ਤੁਸੀਂ ਉੱਥੇ ਜਮ੍ਹਾਂ ਕਰਵਾਤਾ, ਫਿਰ ਅਗਲਾ ਪ੍ਰੋਸੈਸ ਕਿੱਥੋਂ ਫੋਲੋ ਹੁੰਦਾ ਹੈ?
ਅਗਲਾ ਪ੍ਰੋਸੈਸ ਜਿਹੜਾ ਹੁੰਦਾ, ਅੱਗੇ ਵੀ ਅਸੀਂ ਜਿਹੜੇ ਪਾਸਪੋਰਟ ਸੰਗਤਾਂ ਜਿਹੜੀਆਂ ਨੇ ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਜਮ੍ਹਾਂ ਕਰਵਾਉਂਦੀਆਂ ਨੇ। ਉਹ ਤੋਂ ਬਾਅਦ ਯਾਤਰਾ ਬ੍ਰਾਂਚ ਜਿਹੜੀ ਹੈ ਉਹ ਕਾਰਵਾਈ ਕਰਦੀ ਹੈ, ਜੋ ਵੀ ਉਹਨਾਂ ਦੀ ਵੈਰੀਫਿਕੇਸ਼ਨ ਹੋਣੀ ਹੈ ਜਾਂ ਗਵਰਨਮੈਂਟ ਆਫ ਇੰਡੀਆ ਨੂੰ ਉਹਨਾਂ ਨੇ ਕੰਟੈਕਟ ਕਰਨਾ ਜਾਂ ਸਟੇਟ ਗਵਰਨਮੈਂਟ ਨੂੰ ਕਰਨਾ, ਜੋ ਯਾਤਰਾ ਬ੍ਰਾਂਚ ਦਾ ਜਾਂ SGPC ਦਾ ਜੋ ਪ੍ਰੋਟੋਕੋਲ ਹੈ ਉਹ ਫੋਲੋ ਜਿਹੜਾ ਹੈਗਾ ਕੀਤਾ ਜਾਂਦਾ ਹੈ। ਐਜ਼ SGPC member ਅਸੀਂ ਜਦੋਂ ਵੀ ਚਿੱਠੀ ਆਉਂਦੀ ਹੈ ਕਿ ਗੁਰਧਾਮਾਂ ਦੀ ਯਾਤਰਾ ਤੇ ਸਿੰਘ ਸੰਗਤਾਂ ਜੇ ਜਾਣਾ ਚਾਹੁੰਦੀਆਂ ਨੇ, ਕਈ ਵਾਰੀ ਅਸੀਂ ਅਖਬਾਰ 'ਚ ਵੀ ਬਿਆਨ ਲਾਉਂਦੇ ਹਾਂ ਕਿ ਜਿਹੜੀਆਂ ਸੰਗਤਾਂ ਜਾਣਾ ਚਾਹੁੰਦੀਆਂ ਨੇ ਗੁਰਦੁਆਰਾ ਸਾਹਿਬ ਦੀਆਂ ਯਾਤਰਾ ਦੇ ਲਈ, ਜਿਹੜੇ ਸ਼ਰਧਾਲੂ ਜਾਣਾ ਚਾਹੁੰਦੇ ਨੇ, ਉਹ ਆ ਕੇ ਗੁਰਦੁਆਰਾ ਬੇਰ ਸਾਹਿਬ ਵਿਖੇ ਆ ਕੇ ਆਪਣੇ ਜਿਹੜੇ ਪਾਸਪੋਰਟ ਨੇ ਉਹ ਆ ਕੇ ਡਿਪੋਜ਼ਿਟ ਕਰਾਉਣ।
ਬੀਬੀ ਜੀ, ਇਹਦੇ ਵਿੱਚ ਕਿੱਥੇ ਜਦੋਂ ਤੁਸੀਂ ਫਾਈਲ ਪ੍ਰੋਸੈਸ ਕੀਤੀ, ਉਸ ਤੋਂ ਬਾਅਦ ਕੋਈ ਇਹ ਮੌਕਾ ਆਇਆ ਕਿ ਫਾਈਲ ਵਾਪਸ ਆਈ ਹੋਵੇ ਕਿਸੇ ਕਾਰਨਾਂ ਨੂੰ ਲੈ ਕੇ?
ਮੈਨੂੰ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੈ, ਕਿਉਂਕਿ ਪਹਿਲੀ ਜਿਹੜੀ ਖਬਰ ਆਈ ਸੀਗੀ ਉਹ ਇਹ ਸੀਗੀ ਕਿ ਸ਼ਾਇਦ ਆਪਣੇ ਜਿਹੜੇ ਵੀਜ਼ੇ ਨਹੀਂ ਲੱਗੇ ਹੈਗੇ ਤੇ ਇਹ ਜਿਹੜਾ ਸ਼ਰਧਾਲੂਆਂ ਦਾ ਜਥਾ ਹੈ ਉਹ ਪਾਕਿਸਤਾਨ ਨਹੀਂ ਜਾ ਰਿਹਾ। ਫਿਰ ਉਸ ਤੋਂ ਬਾਅਦ ਗਵਰਨਮੈਂਟ ਆਫ ਇੰਡੀਆ ਨੇ ਉਹ ਫਾਈਲ ਕਲੀਅਰ ਕੀਤੀਆਂ ਤੇ ਇਹ ਜਿਹੜੇ ਕਲੀਅਰ ਹੋਏ ਤੇ ਫਿਰ ਇਹ ਸਾਰੀ ਜਿਹੜੀ ਸੰਗਤ ਹੈ, ਜਿਹੜਾ ਵੱਡਾ ਜਥਾ ਵਾ, ਇਹ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਦੇ ਲਈ ਗਿਆ।
SGPC ਨੇ ਕੋਈ ਆਬਜੈਕਸ਼ਨ ਕ੍ਰੀਏਟ ਕੀਤਾ ਹੋਵੇ ਜਾਂ ਤੁਹਾਨੂੰ ਦੱਸਿਆ ਹੋਵੇ ਕਿ ਇਸ ਫਾਈਲ 'ਚ ਆਹ ਤਰੁੱਟੀ ਹੈ, ਇਦਾਂ ਦੀ ਕੋਈ ਗੱਲ?
ਨਹੀਂ, ਮੇਰੇ ਨੋਟਿਸ ਵਿੱਚ ਨਹੀਂ ਹੈ ਜੀ ਕੋਈ ਐਸੀ ਗੱਲ।
ਤੇ ਬੀਬੀ ਜੀ, ਜਿੱਦਾਂ ਕੋਈ ਉਹਨਾਂ ਦੇ ਅਪਰਾਧਿਕ ਰਿਕਾਰਡ ਸੀਗੇ ਜਾਂ ਫਿਰ ਹੋਰ ਨੇ, ਕੀ ਇਹਨਾਂ ਤੱਥਾਂ ਤੇ ਵੀ ਤੁਸੀਂ ਜਾਂਚ ਕਰਦੇ ਹੋ ਕਿ ਤੁਹਾਡਾ ਕੰਮ ਸਿਰਫ ਰਿਕਮੈਂਡ ਕਰਨਾ?
ਮੇਰਾ ਐਜ਼ ਏ SGPC member ਮੇਰਾ ਰਿਕਮੈਂਡ ਕਰਨਾ ਹੀ ਕੰਮ ਹੈ। ਤੇ ਸਭ ਤੋਂ ਵੱਧ ਇਹ ਹੁੰਦਾ ਕਿ ਅਸੀਂ ਆਪਣੇ ਜਿਹੜੇ ਮੋਹਤਬਰ ਹੁੰਦੇ ਆ ਉਸ ਪਿੰਡ ਦੇ, ਉਹਨਾਂ ਨੂੰ ਪੁੱਛ ਲੈਂਦੇ ਆ ਕਿ ਵੀ ਇਹ ਗੁਰੂ ਘਰ ਨੂੰ ਸਮਰਪਿਤ ਸ਼ਖਸੀਅਤ ਹੈ ਜਿਹੜੀ ਜਾਣਾ ਚਾਹੁੰਦੀ ਹੈ, ਤਾਂ ਕਿ ਸਹੀ ਬੰਦਿਆਂ ਦੀ ਆਇਡੈਂਟੀਫਿਕੇਸ਼ਨ ਹੋਏ ਤੇ ਉਹ ਜਾ ਸਕਣ ਗੁਰਦੁਆਰਾ ਸਾਹਿਬ ਦਰਸ਼ਨਾਂ ਲਈ।
ਅਖੀਰ ਦੇ ਵਿੱਚ ਜਿਸ ਤਰ੍ਹਾਂ ਕਿ ਅੱਜ SGPC ਨੇ ਵੀ ਬਿਆਨ ਜਾਰੀ ਕੀਤਾ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਅਸੀਂ ਸਿਰਫ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਇਡੈਂਟੀਫਿਕੇਸ਼ਨ ਚੈੱਕ ਕਰਦੇ ਹਾਂ, ਕੀ ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਇਹ ਕੋਈ ਇੱਦਾਂ ਦਾ ਰੂਲ ਪਹਿਲਾਂ ਸੀ ਕਿ ਇਕੱਲੀ ਔਰਤ ਨੂੰ ਨਹੀਂ ਰਿਕਮੈਂਡ ਕੀਤਾ ਜਾਂਦਾ ਜਾਂ ਇੱਦਾਂ ਦੀ ਕੋਈ ਗੱਲ ਸੀ?
ਐਜ਼ SGPC member ਮੈਂ ਤਾਂ ਸਿਰਫ ਪਾਸਪੋਰਟਸ ਨੂੰ ਹੁਣ ਤੱਕ ਰਿਕਮੈਂਡ ਕਰਕੇ ਤੇ ਭੇਜ ਦਿੰਦੀ ਰਹੀ ਹਾਂ। ਅੱਗੋਂ ਜੋ ਵੀ ਹੁੰਦਾ, ਆਬਜੈਕਸ਼ਨਸ ਲੱਗਣੇ ਆ ਜਾਂ ਕੀ ਪ੍ਰੋਟੋਕੋਲ ਹੈ, ਜੋ ਵੀ ਉਸ ਵੇਲੇ ਦੇ ਨਿਯਮ ਹੁੰਦੇ ਆ, ਉਹਦੇ ਮੁਤਾਬਕ ਯਾਤਰਾ ਵਿਭਾਗ ਹੀ ਜਿਹੜਾ ਵਾ ਉਹ ਤੇ ਐਕਟ ਕਰਦਾ ਵਾ।
ਅਖੀਰ ਦੇ ਵਿੱਚ ਜਦੋਂ ਤੁਹਾਨੂੰ ਇੱਕ ਪਤਾ ਲੱਗਾ ਕਿ ਉਹ ਮਿਸਿੰਗ ਨੇ, ਨਹੀਂ ਆਏ, ਫਿਰ ਤੁਸੀਂ ਆਪਣੇ ਫੌਰੀ ਤੌਰ ਤੇ ਕੋਈ ਕਾਰਵਾਈ ਕੀਤੀ?
ਹਾਂਜੀ, ਇੱਦਾਂ ਕਿ ਜਿਹੜੇ ਜਥੇ ਦੇ ਸਾਡੇ ਲੀਡਰ ਸੀਗੇ, ਬੀਬੀ ਭੋਲੂਵਾਲ ਜੀ ਹੈਗੇ ਨੇ, ਮੈਨੂੰ ਪੂਰਾ ਨਾਮ ਮੈਨੂੰ ਇੱਕਦਮ ਮੇਰੇ ਸਮ੍ਰਿਤੀ 'ਚ ਨਹੀਂ ਹੈਗਾ।
ਹੂੰ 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 ਕੋਈ ਗੱਲ
ਹਾਂਜੀ, ਉਹਨਾਂ ਨੇ ਮੈਨੂੰ ਫੋਨ ਕੀਤਾ ਸ਼ਾਮ ਨੂੰ ਕਿ ਬੀਬੀ ਜੀ, ਇੱਦਾਂ ਤੁਹਾਡੇ ਹਲਕੇ ਕਪੂਰਥਲੇ ਤੋਂ ਇੱਕ ਬੀਬੀ ਹੈ, ਉਹ ਵਾਪਸ ਨਹੀਂ ਆਏ ਹੈਗੇ। ਤੇ ਮੈਂ ਕਿਹਾ ਬੀਬੀ ਜੀ ਵੀ ਉਦੋਂ ਰਾਤ ਦੇ 8 ਵਜੇ ਹੋਣੇ ਆ। ਮੈਂ ਕਿਹਾ ਜੀ ਮੈਂ ਸਵੇਰੇ ਜਾਊਂਗੀ ਤੇ ਪਿੰਡ ਜਾ ਕੇ ਦੇਖ ਕੇ ਆਉਂਦੀ ਹਾਂ। ਸੋ ਮੈਂ ਸਵੇਰੇ ਉੱਠ ਕੇ ਪਿੰਡ ਅਮਾਨੀਪੁਰ ਵਿਖੇ ਗਈ। ਮੇਰੇ ਨਾਲ ਰਿਕਾਰਡ ਕੀਪਰ ਜਿਹੜੇ ਸਾਡੇ ਬੇਰ ਸਾਹਿਬ ਦੇ ਸੀਗੇ ਸਰਦਾਰ ਪਵਨਦੀਪ ਸਿੰਘ, ਉਹ ਗਏ। ਉੱਥੇ ਜਾ ਕੇ ਜਿਹੜੇ ਸਾਡੇ ਨੰਬਰਦਾਰ ਨੇ ਸਰਦਾਰ ਅਰਜਨ ਸਿੰਘ, ਮੈਂ ਉਹਨਾਂ ਦੇ ਘਰ ਗਈ, ਕਿਉਂਕਿ ਮੈਂ ਉਹਨਾਂ ਕੋਲੋਂ ਤਫਤੀਸ਼ ਕੀਤੀ ਸੀ, ਪੁੱਛਿਆ ਸੀਗਾ ਕਿ ਇਹ ਬੀਬੀ ਸਰਬਜੀਤ ਕੌਰ ਜਾਣਾ ਚਾਹੁੰਦੀ ਹੈ, ਤੇ ਮੈਂ ਕਿਹਾ ਜੀ ਵੀ ਉਹ ਘਰ ਨਹੀਂ ਪਹੁੰਚੇ ਹੈਗੇ। ਫਿਰ ਨੰਬਰਦਾਰ ਸਾਹਿਬ ਮੇਰੇ ਨਾਲ ਗਏ, ਅਸੀਂ ਉਹਨਾਂ ਦੇ ਘਰ ਗਏ, ਬੀਬੀ ਸਰਬਜੀਤ ਕੌਰ ਦੇ ਘਰ ਗਏ। ਉੱਥੇ ਉਹਨਾਂ ਦਾ ਬੇਟਾ ਘਰੇ ਸੀਗਾ ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਸਾਡੇ ਮਾਤਾ ਜੀ ਜਿਹੜੇ ਆ ਉਹ ਘਰ ਨਹੀਂ ਆਏ ਹੈਗੇ। ਤੇ ਫਿਰ ਉਹਨਾਂ ਦੇ ਸ਼ਾਇਦ ਦੋ ਬੇਟੇ ਨੇ, ਦੂਜੇ ਬੇਟੇ ਨਾਲ ਵੀ ਅਸੀਂ, ਜਿਹੜਾ ਸਾਡੇ ਰਿਕਾਰਡ ਕੀਪਰ ਸੀ ਮੇਰੇ ਨਾਲ ਪਵਨਦੀਪ ਸਿੰਘ ਜੀ, ਉਹਨਾਂ ਨੇ ਉਹਨਾਂ ਨਾਲ ਗੱਲ ਕੀਤੀ। ਉਹ ਬੱਚਾ ਸ਼ਾਇਦ ਸੁਲਤਾਨਪੁਰ ਕੋਲੋਂ ਦੀ ਗਿਆ ਹੋਇਆ ਸੀ। ਉਹ ਕਹਿੰਦਾ ਜੀ ਇੱਦਾਂ ਵਾ ਵੀ ਅਸੀਂ ਆਪਣੀ ਮੰਮੀ ਨਾਲ ਬੋਲਦੇ ਨਹੀਂ ਹੈਗੇ ਤੇ ਭਾਜੀ, ਤੇ ਪਰ ਮੰਮੀ ਸਾਡੀ ਘਰ ਨਹੀਂ ਆਈ ਹੈਗੀ। ਸੋ ਉਹਨਾਂ ਦਾ ਪਰਿਵਾਰ ਸੀ ਉੱਥੇ, ਚੰਗੀ ਕੋਠੀ ਹੈ ਅਮਾਨੀਪੁਰ ਦੇ ਵਿੱਚ। ਨੰਬਰਦਾਰ ਸਾਹਿਬ ਦੇ ਘਰ ਮੈਂ ਜਦੋਂ ਗਈ, ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਨਾਲ ਦਾ ਜਿਹੜਾ ਘਰ ਆ ਉਹ ਉਹਨਾਂ ਦੀ ਹਵੇਲੀ ਹੈ ਬੀਬੀ ਸਰਬਜੀਤ ਕੌਰ ਦੀ, ਤੇ ਉਹਨਾਂ ਦੀ ਜ਼ਮੀਨ ਵੀ ਮੇਰੇ ਖਿਆਲ ਕੋਠੀ ਦੇ ਸਾਹਮਣੇ ਹੀ ਮੈਨੂੰ ਉਹਨਾਂ ਦਿਖਾਈ ਵੀ ਆ ਉਹਨਾਂ ਦੀ ਪੈਲੀ ਹੈ। ਸੋ ਐਜ਼ SGPC member ਦਾ ਮੇਰੀ ਡਿਊਟੀ ਸੀਗੀ ਇਹ ਦੇਖਣਾ ਕਿ ਉਹ ਬੰਦਾ ਉਸ ਪਿੰਡ ਦਾ ਹੈਗਾ। ਬਾਕੀ ਕੰਮ ਤਾਂ ਪੰਜਾਬ ਸਰਕਾਰ ਦਾ ਜਾਂ ਗਵਰਨਮੈਂਟ ਆਫ ਇੰਡੀਆ ਦਾ, ਉਹਨਾਂ ਦਾ ਸਾਰਾ ਜਿਹੜਾ ਹੈਗਾ ਉਹ ਦੇਖਣਾ, ਵੀਜ਼ਾ ਉਹਨਾਂ ਨੇ ਗ੍ਰਾਂਟ ਕਰਨਾ। ਅਸੀਂ ਤਾਂ ਸਿਰਫ ਇੱਥੋਂ ਤੱਕ ਡਿਊਟੀ ਸੀਗੀ ਕਿ ਜਿਹੜਾ ਵੀ ਕੋਈ ਸਿੱਖ ਸ਼ਰਧਾਲੂ ਗੁਰਧਾਮਾਂ ਦੀ ਯਾਤਰਾ ਲਈ ਜਾਣਾ ਚਾਹੁੰਦਾ, ਉਹਦੇ ਲਈ ਅਸੀਂ ਉਹਨਾਂ ਨੂੰ ਰਿਕਮੈਂਡ ਕਰਦੇ ਹਾਂ।
ਹੂੰ ਕਦੀ ਕਰਤਾਰਪੁਰ ਕੋਰੀਡੋਰ ਜਾਣ ਬਾਰੇ ਵੀ ਗੱਲ ਹੋਈ ਉਹਨਾਂ ਦੀ? ਕੋਈ ਤੁਹਾਡੇ ਕੋਲ ਪੁਰਾਣੇ ਸਮੇਂ 'ਚ ਕੋਈ ਯਾਦ ਆਈ ਹੋਵੇ, ਕੋਈ ਗ੍ਰਾਂਟ ਕੀਤੀ ਹੋਵੇ?
ਨਹੀਂ, ਮੇਰੇ ਕੋਲ ਕੋਈ ਇੱਦਾਂ ਦੀ ਗੱਲ ਨਹੀਂ।